ਹਾਂਜੀ, ਇੱਕ ਵਾਰ ਫਿਰ ਹਾਜ਼ਰ ਹਾਂ ਜੀ ਆਪਾਂ ਨਵੀਂ ਵੀਡੀਓ ਨਾਲ। ਇਸ ਵਾਰ ਤੁਹਾਨੂੰ ਦਿਖਾ ਰਹੇ ਹਾਂ ਜੀ ਆਪਾਂ ਚਾਦਰਾਂ, ਡਬਲ ਬੈੱਡ ਦੀਆਂ ਚਾਦਰਾਂ ਆਈਆਂ ਜੀ, ਤੁਹਾਨੂੰ ਸੈਂਪਲ ਦਿਖਾ ਰਹੇ ਹਾਂ। ਆਹ ਦੇਖੋ, ਡਬਲ ਬੈੱਡ ਦੀਆਂ ਕਿੰਗ ਸਾਈਜ਼ ਦੀਆਂ ਚਾਦਰਾਂ ਆਈਆਂ ਜੀ, ਇਹ ਫੁੱਲ ਸਾਈਜ਼ ਦੀਆਂ, ਬਹੁਤ ਵਧੀਆ। ਆਹ ਦੇਖੋ, ਬਹੁਤ ਸੋਹਣੀਆਂ ਚਾਦਰਾਂ ਆਈਆਂ ਜੀ, ਫੁੱਲ ਸਾਈਜ਼, ਕਿੰਗ ਸਾਈਜ਼ ਹੈ ਜੀ ਇਹ, ਮੰਨ ਲਓ ਪੂਰੇ ਸਾਈਜ਼। ਆਹ ਦੇਖੋ, ਕਿੰਨਾ ਸੋਹਣੇ ਪ੍ਰਿੰਟ ਆਇਆ ਜੀ। ਇਸ ਦੇ ਨਾਲ ਸਰਾਣੇ ਵੀ ਆਏ ਆ ਜੀ, ਫੁੱਲ ਵੱਡੇ ਸਰਾਣੇ ਨੇ ਇਹਨਾਂ ਨਾਲ। ਆਹ ਦੇਖੋ, ਇਹ ਦੋ ਪ੍ਰਕਾਰ ਦੀਆਂ ਆਈਆਂ ਜੀ ਆਪਣੇ ਲਵੇ। ਇੱਕ ਤਾਂ ਇਹ ਕੰਬਲ ਟਾਈਪ ਚ ਆਈਆਂ ਜੀ, ਇੱਕ ਆਪਣੇ ਲਵੇ ਆਈਆਂ ਫਿਊਨਾ ਟਾਈਪ ਚ। ਇਹਨਾਂ ਦਾ ਸਟਾਕ ਵਾਧੂ ਹੈ ਜੀ। ਮਿਲੂ ਕਿੱਥੋਂ? ਬਾਬਾ ਲੇਖ ਰਾਮ ਕਲਾਥ ਹਾਊਸ, ਪਿੰਡ ਨੰਗਲ ਕਲਾਂ ਜੀ। ਆਹ ਦੇਖੋ ਜੀ, ਇਹ ਫਿਊਨਾ ਵਾਲੀਆਂ ਬਾਈ ਜੀ, ਇਹ ਵੀ ਕਿੰਗ ਸਾਈਜ਼ ਆਇਆ ਜੀ, ਫਿਊਨਾ ਟਾਈਪ। ਆਹ ਦੇਖੋ, ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ ਜੀ। ਆਹ ਦੇਖੋ, ਕਿੰਨਾ ਸੋਹਣਾ ਪ੍ਰਿੰਟ ਹੈ ਜੀ ਇਹਨਾਂ ਦਾ। ਇਸ ਦੇ ਨਾਲ ਵੀ ਸਰਾਣੇ ਨੇ ਜੀ। ਆਹ ਦੇਖੋ, ਕਿੰਗ ਸਾਈਜ਼ ਹੀ ਸਰਾਣੇ ਨੇ ਨਾਲ ਆਉਂਦੇ ਜੀ। ਮਿਲਦੇ ਜੀ ਕੱਲ ਨੂੰ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।